ਪਿੱਛੇ ਪਿੱਛੇ ਟਿੱਕੀ ਚੱਕ ਦਿਆਂਗੇ, ਟੁੱਕੀ ਟਿੱਕੀ ਚੱਕ ਦਿਆਂਗੇ। ਮੁਰਦਾਬਾਦ, ਭਾਨਾ ਸਿੱਧੂ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਚੋਰ ਹੈ।
ਮੁਰਦਾਬਾਦ।
ਤੇ ਫੇਰ ਕ੍ਰਿਸਚਨ ਭਾਈਚਾਰਾ ਰੋੜਾ ਜਾਊਗਾ ਪੂਰੇ ਪੰਜਾਬ ਤੇ, ਪੂਰੇ ਪੰਜਾਬ ਦੇ ਬੰਦੇ ਲੁੱਟ ਜਾਓਗੇ ਤੇ ਹਰ ਸਟੇਟ ਹਰ ਸਟੇਟ ਪੂਰੇ ਇੰਡੀਆ ਦੇ ਵਿੱਚ ਹੋ ਜਾਓ। ਭਾਨਾ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਸਿਰੇ ਦੇ ਲੰਡੀ ਆ ਲੰਡੀ, ਇਹ ਲੀਰਾ ਆ ਲੀਰਾ। ਦੇਖੋ
ਸਿਰੇ ਦੇ ਚੋਰ ਠੱਗ ਬੰਦੇ।
ਜਿੰਦਾਬਾਦ, ਜਿੰਦਾਬਾਦ।
ਕ੍ਰਿਸਚਨ ਵਿਰੋਧੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਿਰੋਧੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਧੂ ਆਏ ਹਾਏ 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 ਹਾਏ, ਪੂਜਾ ਹਾਏ ਹਾਏ।
ਇਹ ਲੋਕਾਂ ਨੂੰ ਗੁੰਮਰਾਹ ਕਰਕੇ। ਮੇਰਾ ਨਾਮ ਵਿੱਕੀ ਗੋਲਡ ਹੈ ਜੀ, ਖਾਂਬਰਾ ਚਰਚ। ਇਹ ਬੰਦੇ ਜਿਹੜੇ ਭਾਨਾ ਸਿੱਧੂ ਆ, ਤੇਜਸਵੀ ਮਨਹਾਸ ਆ ਤੇ ਭਗਤ ਸਿੰਘ ਜਿਹੜਾ ਆਜ਼ਾਦੀ ਆ ਦੁਆਬੀ, ਇਹ ਬੰਦੇ ਸਿਰੇ ਦੇ ਲੀਰਾਂ ਆ, ਜਿਹਨੂੰ ਲੀਰਾਂ ਕਹਿੰਦੇ, ਠੱਗ ਨੇ, ਠੱਗ। ਇਹ ਠੱਗ ਆ, ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਨੰਬਰ ਬਣਾਉਂਦੇ ਆ। ਇਹ ਲੋਕਾਂ ਨੂੰ ਲੋਕਾਂ ਕੋਲ ਪੈਸੇ ਲੈਂਦੇ ਆ ਔਰ ਜੋ ਵੀ ਇਹਨਾਂ ਨੇ ਕਾਂਡ ਕੀਤਾ ਆ, ਸਾਡੇ ਸਪਿਰਚੁਅਲ ਮਾਤਾ ਪਿਤਾ ਦਾ ਪੁਤਲਾ ਫੂਕਿਆ ਇਹਨਾਂ ਨੇ। ਅਸੀਂ ਅੱਜ ਇਹਨਾਂ ਦੇ ਪੁਤਲੇ ਇੱਥੇ ਫੂਕਾਂਗੇ ਔਰ ਅਸੀਂ ਇਹਨਾਂ ਨੂੰ ਚੈਲੰਜ ਕਰਾਂਗੇ, ਜੇ ਤਾਂ ਤੁਸੀਂ ਤੁਹਾਡੇ ਇੱਕ ਮਾਂ ਦਾ ਦੁੱਧ ਪੀਤਾ ਨਾ, ਸਾਡੇ ਨਾਲ ਜਿੱਥੇ ਨਾ ਜਿੱਥੇ ਮਰਜ਼ੀ ਇਕੱਲੇ ਨਾ ਇਕੱਲਾ ਆ ਜਾਵੇ, ਜਿੱਥੇ ਮਰਜ਼ੀ ਆ ਜਾਵੇ। ਜੇ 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 ਤੁਸੀਂ ਕਹਿੰਦੇ ਆ ਮੈਂ ਮੈਂ ਭਾਨਾ ਸਿੱਧੂ ਤੂੰ ਸਿਰੇ ਦਾ ਚੋਰ ਆ, ਤੇਰੀ ਰਾਤੀ ਵੀ ਵੀਡੀਓ ਇੱਕ ਵਾਇਰਲ ਹੋਈ ਆ, ਲੋਕਾਂ ਨੇ ਠੱਗੀਆਂ ਮਾਰੀਆਂ, ਇੰਨੀਆਂ ਠੱਗੀਆਂ ਮਾਰੀਆਂ, ਦੋ ਬੰਦੇ ਤੇਰੇ ਤੇ ਕਮੈਂਟ ਕਰਦੇ ਆ, ਪਹਿਲਾਂ ਉਹਨਾਂ ਉਹਨਾਂ ਨੂੰ ਕਰ। ਤੂੰ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਨਲਾਈਨ ਕਹਿੰਦਾ ਮੈਂ ਲੋਕਾਂ ਦੇ ਪੈਸੇ ਦਵਾਉਣਾ। ਦੇਖੋ, ਜਿਹੜਾ ਕੋਈ ਬਿਜ਼ਨਸ ਚੱਲਦਾ, ਕੋਈ ਬਾਹਰ ਜਾਂਦਾ, ਕਿਤੇ ਜਾਂਦਾ, ਸਾਡਾ ਉਹਨਾਂ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਕੋਈ ਬੰਦਾ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ ਕੋਈ ਬੰਦਾ। ਅੱਜ ਤੁਸੀਂ ਜਾ ਕੇ ਦੇਖ ਲਓ, ਬੱਸ ਸਟੈਂਡ ਸਾਰਾ ਏਜੰਟਾਂ ਨਾਲ ਭਰਿਆ ਹੋਇਆ, ਏਜੰਟ ਅਸੀਂ ਉੱਥੇ ਬਿਠਾਇਆ। ਤੁਸੀਂ ਕ੍ਰਿਸਚਨ ਧਰਮ ਨੂੰ ਟਾਰਗੇਟ ਕਰਦੇ ਆ, ਇਹ ਜਿਹੜੀਆਂ ਚੀਜ਼ਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਤੁਸੀਂ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰਕੇ ਕ੍ਰਿਸਚਨ ਧਰਮ ਦੇ ਖਿਲਾਫ ਇਹਦਾ ਅਪਸ਼ਬਦ ਬੋਲਾਂਗੇ ਤੇ ਅਸੀਂ ਵੀ ਰੋਡਾਂ ਤੇ ਆ ਕੇ ਤੁਹਾਡੇ ਖਿਲਾਫ ਬੋਲਾਂਗੇ। ਇਹ ਆਪਣੀ ਮੰਜੀ ਥੱਲੇ ਸੋਟਾ ਮਾਰੋ ਪਹਿਲੋਂ। ਤੁਸੀਂ ਸਾਡੇ ਚਰਚਾਂ ਨੂੰ, ਸਾਡੇ ਪਾਸਟਰ ਨੂੰ ਖੋਤੀ ਪਾਸਟਰ ਕਹਿੰਦੇ ਆ, ਤੁਹਾਡੀ ਔਕਾਤ ਕੀ ਆ? ਤੁਹਾਡੇ ਜੇ ਦਮ ਹੈ, ਮੈਨੂੰ ਫੋਨ ਕਰੋ, ਮੇਰਾ ਨੰਬਰ ਨੋਟ ਕਰੋ, ਮੈਂ ਤੁਹਾਨੂੰ ਦੱਸੂਗਾ। ਵਿੱਕੀ ਗੋਲਡ ਖਾਂਬਰਾ ਚਰਚ, ਨੈਟ ਤੇ ਚੈੱਕ ਕਰ ਲਓ। ਅੱਜ ਤੱਕ ਅਸੀਂ ਕਿਸੇ ਨਾਲ ਧੱਕਾ ਨਹੀਂ ਕੀਤਾ, ਪਰਮੇਸ਼ਰ ਦਾ ਕੰਮ ਕੀਤਾ, ਉਹ ਕਰਦੇ ਰਹਿਣਾ, ਨਾ ਡਰਦੇ ਅਸੀਂ। ਅਸੀਂ ਸ਼ੇਰ ਆ, ਯਹੂਦਾ ਸ਼ੇਰ ਬੱਬਰ ਆ। ਕਿਤੇ ਇਹ ਨਾ ਸਮਝੋ ਇਹ ਦੁਆ ਪ੍ਰਾਰਥਨਾ ਕਰਨ ਵਾਲੇ ਆ। ਦੁਆ ਪ੍ਰਾਰਥਨਾ ਵੀ ਕਰਾਂਗੇ ਤੇ ਜੁੱਤੀ ਵੀ ਬਹੁਤ ਫੇਰਾਂਗੇ ਅਸੀਂ। ਅਸੀਂ ਲੀਰਾਂ ਨੂੰ ਲੀਰਾਂ ਬਣਾ ਦੇਵਾਂਗੇ, ਚਾਹੇ ਭਾਨਾ ਸਿੱਧੂ ਹੋਵੇ, ਚਾਹੇ ਤੇਜਸਵੀ ਮਨਹਾਸ ਹੋਵੇ। ਯਾਰ, ਤੁਹਾਨੂੰ ਕਿਹਨੇ ਲਾਇਸੈਂਸ ਦਿੱਤਾ ਕਿ ਕ੍ਰਿਸਚਨ ਧਰਮ ਨੂੰ ਤੁਸੀਂ ਟਾਰਗੇਟ ਕਰਨਾ? ਦੱਸੋ ਕਿਹਨੇ ਤੁਹਾਨੂੰ ਕਿਹਾ? ਤੁਹਾਨੂੰ ਮੋਦੀ ਨੇ ਕਿਹਾ? ਤੁਹਾਨੂੰ ਸਰਕਾਰਾਂ ਨੇ ਕਿਹਾ ਵੀ ਤੁਸੀਂ ਸਾਨੂੰ ਚੈੱਕ ਕਰੋ? ਅਸੀਂ ਤੁਹਾਨੂੰ ਕਦੀ ਚੈੱਕ ਕੀਤਾ? ਸਾਡਾ ਭਾਈਚਾਰਕ ਨਾ ਸਾਂਝ ਖਰਾਬ ਕਰੋ। ਹਿੰਦੂ, ਮੁਸਲਿਮ, ਸਿੱਖ, ਈਸਾਈ ਅਸੀਂ ਇਕੱਠੇ ਆ। ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਅਸੀਂ ਸਾਰੇ ਇਕੱਠੇ ਹੋ ਗਏ, ਮੁੜ ਕੇ ਤੁਹਾਨੂੰ ਨਹੀਂ ਛੱਡਣਾ ਅਸੀਂ। ਪ੍ਰਸ਼ਾਸਨ ਨੂੰ ਮੈਂ ਇੱਕ ਚੇਤਾਵਨੀ ਦਿੰਦਾ, ਦੋ ਦਿਨਾਂ ਦੇ ਅੰਦਰ ਅਗਰ ਪਰਚਾ ਤੁਸੀਂ ਨਹੀਂ ਕੀਤਾ ਇਹਨਾਂ ਲੋਕਾਂ ਦੇ, ਇਹ ਬਾਰ-ਬਾਰ ਸਾਨੂੰ ਪੰਦਰਾਂ ਵੀਹ ਦਿਨ ਹੋ ਗਏ ਇਹਨਾਂ ਨੂੰ ਦੇਖਦੇ, ਅੱਗੇ ਤੋਂ ਅਸੀਂ ਦੇਖਣਾ ਨਹੀਂ। ਉਹ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਆ, ਜੇ ਤੁਸੀਂ ਸੋਮਵਾਰ ਤੱਕ ਗਿਆਰਾਂ ਵਜੇ ਤੱਕ ਇਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਕੀਤਾ ਤਾਂ ਅਸੀਂ ਪੀਏਪੀ ਚੌਂਕ ਜਾਮ ਕਰਾਂਗੇ।
ਹਾਲੇ
ਪੂਰੇ ਪੰਜਾਬ ਨੂੰ, ਪੂਰੇ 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 ਪੰਜਾਬ ਨੂੰ ਜਾਮ ਕਰਾਂਗੇ, ਪੂਰੇ ਪੰਜਾਬ ਨੂੰ। ਹੁਣ ਅਸੀਂ ਇਹਨਾਂ ਦੇ ਪੁਤਲੇ ਫੂਕਾਂਗੇ।